ਇਹਦੇ ਬਾਰੇ ਤਾਂ ਮੈਨੂੰ ਸਮਝ ਹੀ ਨਹੀਂ ਆ ਰਹੀ ਕੀ ਹੋ ਰਿਹਾ। ਮੈਂ ਤਾਂ ਆਪ ਹੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ ਸੀਗਾ। ਮੈਨੂੰ ਮਾਨ ਸਾਹਿਬ 6 ਮਹੀਨੇ ਪਹਿਲਾਂ ਕਹਿੰਦੇ, ਜੋਸ਼ੀ ਜੀ, ਤੁਸੀਂ ਇਲੈਕਸ਼ਨ ਲੜਨੀ ਹੈ, ਤੁਹਾਡੇ ਪਰਿਵਾਰ 'ਚੋਂ ਚਾਹੇ ਮੇਰੀ ਭਾਬੀ ਇਲੈਕਸ਼ਨ ਲੜੇ ਜਾਂ ਤੁਸੀਂ ਲੜਿਓ, ਤੁਸੀਂ ਤਿਆਰੀ ਕਰੋ। ਅਸੀਂ ਤਿਆਰੀ ਕੀਤੀ ਹੋਈ ਸੀਗੀ। ਮੈਂ 2017 ਦੀ ਚੋਣ ਦੇ ਵਿੱਚ ਹੀ ਮਾਨ ਸਾਹਿਬ ਦੀ ਮਦਦ ਕੀਤੀ ਸੀ ਅਤੇ ਸਮਾਜ ਸੇਵੀ ਦਾ ਕੰਮ ਕਰ ਰਿਹਾ ਸੀ। 2019 'ਚ ਲੋਕ ਸਭਾ ਇਲੈਕਸ਼ਨ ਦੇ ਵਿੱਚ MLA ਸਾਹਿਬ ਨੇ ਮੈਨੂੰ ਪ੍ਰੇਰ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰ ਲਿਆ ਵੀ ਤੁਸੀਂ ਸਮਾਜ ਸੇਵਕ ਹੋ, ਤੁਹਾਡੇ ਨਾਲ ਸਾਡਾ ਕੰਮ ਵੀ ਚੱਲੂਗਾ। ਉਸ ਸਮੇਂ ਅੱਜ ਜਿਹੜੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ, ਨੀਨਾ ਮਿੱਤਲ ਸੀਨੀਅਰ MLA, ਇਹਨਾਂ ਨੇ ਆ ਕੇ ਮੇਰੇ ਘਰੇ ਇੱਕ ਵੱਡੇ ਇਕੱਠ 'ਚ ਮੈਨੂੰ ਸ਼ਾਮਲ ਕਰਾਇਆ ਸੀਗਾ ਅਤੇ ਕਿਹਾ ਸੀ ਤੁਹਾਨੂੰ ਅਸੀਂ ਬਣਦਾ ਮਾਨ ਸਨਮਾਨ ਦੇਵਾਂਗੇ। ਅਤੇ ਅਗਲੇ ਦਿਨ ਸ੍ਰੀ ਅਮਰ ਅਰੋੜਾ, ਜਿਹੜੇ ਅੱਜ ਆਪਣੇ MLA Sunam ਦੇ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਸ਼ਾਮਲ ਕੀਤਾ। ਉਹਨਾਂ ਨੇ ਵੀ ਆ ਕੇ ਇੱਥੇ ਮੈਨੂੰ ਆਸ਼ੀਰਵਾਦ ਦਿੱਤਾ ਸੀਗਾ। ਅਸੀਂ ਲਗਾਤਾਰ ਪਾਰਟੀ ਕੰਮ ਕਰਦੇ ਆ ਰਹੇ ਹਾਂ ਅਤੇ ਇੱਕ ਮਹੀਨੇ ਬਾਅਦ ਉਸ ਟਾਈਮ ਭਾਦਸੋਂ ਨਗਰ ਪੰਚਾਇਤ ਦੀਆਂ ਚੋਣਾਂ ਆ ਗਈਆਂ। ਜਦੋਂ ਚੋਣਾਂ ਆਈਆਂ, ਇੱਥੇ MLA ਸਾਹਿਬ ਨੂੰ ਕੋਈ ਨਹੀਂ ਜਾਣਦਾ ਸੀਗਾ, ਚਾਹੇ ਅੱਜ ਮਰਜ਼ੀ ਕਹਿਣ। ਜਿੱਥੇ ਮੈਂ ਲੈ ਕੇ ਆਇਆ, ਸਕੂਟਰ 'ਤੇ ਬਿਠਾ ਕੇ ਲੋਕਾਂ ਨੇ ਪੁੱਛਦੇ ਸੀ ਕੌਣ ਹੈ ਇਹ। ਮੈਂ 11 ਦੇ 11 ਉਮੀਦਵਾਰ ਇਲੈਕਸ਼ਨ ਲੜਾਈ ਅਤੇ ਪੂਰਾ ਜ਼ੋਰ ਸ਼ੋਰ ਨਾਲ ਕੰਮ ਕੀਤਾ, ਪਾਰਟੀ ਟੀਮ ਖੜ੍ਹੀ ਕਰਤੀ। ਅੱਜ ਉਸੇ ਟੀਮ ਦੇ ਵਿੱਚੋਂ ਕਿਸੇ ਵੀ ਉਮੀਦਵਾਰ ਨੂੰ ਟਿਕਟ ਨਹੀਂ ਦਿੱਤਾ। ਲੋਕ ਸਾਰੇ ਮੈਨੂੰ ਗਾਲਾਂ ਕੱਢਦੇ ਨੇ ਆ ਕੇ। ਕੋਈ ਕਾਂਗਰਸ ਪਾਰਟੀ 'ਚੋਂ ਖੜ੍ਹਾ ਹੈ, ਕੋਈ ਅਕਾਲੀ ਦਲ 'ਚੋਂ ਖੜ੍ਹਾ ਹੈ, ਕੋਈ ਆਪਣੇ BJP 'ਚੋਂ ਖੜ੍ਹਾ ਹੈ, ਕੋਈ ਆਜ਼ਾਦ ਖੜ੍ਹਾ, ਸਾਰੇ ਰੁਲਦੇ ਫਿਰਦੇ ਨੇ। ਜਿਹੜੇ ਕੱਲ੍ਹ ਪਰਸੋਂ ਰਲੇ ਨੇ, ਉਹੀ ਬੰਦੇ ਆਮ ਆਦਮੀ ਪਾਰਟੀ ਦੀ ਟਿਕਟ 'ਤੇ ਇਲੈਕਸ਼ਨ ਲੜ ਰਹੇ ਨੇ। ਅਤੇ ਮੈਨੂੰ ਕੱਲ੍ਹ ਦੁਪਹਿਰ ਤੱਕ ਵੀ MLA ਸਾਹਿਬ ਨੇ ਅਤੇ ਜ਼ਿਲ੍ਹਾ ਪ੍ਰਧਾਨ ਜੀ ਨੇ ਅਤੇ ਲੋਕ ਸਭਾ ਹਲਕਾ ਇੰਚਾਰਜ ਜਿਹੜੇ ਚੇਅਰਮੈਨ ਨੇ ਸੰਧੂ ਕਹਿੰਦੇ ਰਹੇ ਨੇ ਤੁਹਾਡਾ ਲਿਸਟ 'ਤੇ ਨਾਂ ਆਊਗਾ, ਤੁਸੀਂ ਇਲੈਕਸ਼ਨ ਦੀ ਤਿਆਰੀ ਕਰੋ। ਕੱਲ੍ਹ ਸ਼ਾਮ ਨੂੰ 7 ਵਜੇ ਲਗਭਗ ਲਿਸਟ ਤਿਆਰੀ ਹੋਈ, ਉਹਦੇ ਵਿੱਚ ਸਾਡਾ ਨਾਮ ਨਹੀਂ ਸੀ। ਤਾਂ ਦੇਖ ਕੇ ਅਸੀਂ ਹੈਰਾਨ ਰਹਿ ਗਏ। ਤਾਂ ਸਾਡੇ ਪਰਿਵਾਰ ਨੇ ਫੈਸਲਾ ਕੀਤਾ ਕਿ ਸਾਡੀ ਸਮਾਜ 'ਚ ਬੇਇੱਜ਼ਤੀ ਕੀਤੀ ਗਈ ਹੈ ਵੀ ਅਸੀਂ ਇਲੈਕਸ਼ਨ ਆਜ਼ਾਦ ਤੌਰ 'ਤੇ ਲੜਾਂਗੇ। ਆਪਣੇ ਸ਼ਹਿਰ ਦੇ ਸੂਝਵਾਨ ਵਿਅਕਤੀਆਂ ਤੋਂ ਅਸੀਂ ਮੰਗ ਕਰਾਂਗੇ, ਸਾਡੀ ਮਦਦ ਕਰੋ। ਇਹ ਸਿੱਟਾ ਇਸ ਗੱਲ ਦਾ ਹੋਇਆ ਕਿ ਇੱਕ ਹਫ਼ਤਾ ਪਹਿਲਾਂ ਮੈਂ ਸੋਸ਼ਲ ਮੀਡੀਆ 'ਤੇ ਬਿਆਨ ਦਿੱਤਾ ਸੀਗਾ। ਮੈਂ ਸਮਾਜ ਸੇਵਕ ਹੋਣ ਦੇ ਨਾਤੇ ਇਹ ਕਿਹਾ ਸੀ ਕਿ ਸ਼ਹਿਰ ਦੇ ਮੁੱਖ ਮਸਲੇ, ਜਿਹੜਾ ਮੇਨ ਬਾਜ਼ਾਰ ਹੈ, ਜਿੱਥੇ ਕੁਛ ਕੋਰਟਾਂ 'ਚ ਕੇਸ ਚੱਲ ਰਹੇ ਨੇ, ਆਮ ਜਨਤਾ ਪਰੇਸ਼ਾਨ ਹੋ ਰਹੀ ਹੈ, ਅਤੇ ਦੂਜਾ ਸੀਗਾ ਸਰਕਾਰੀ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਘਾਟ ਅਤੇ ਇੱਕ ਇੱਥੇ ਮੈਡੀਕਲ ਕਾਲਜ ਦਾ ਟ੍ਰੇਨਿੰਗ ਸੈਂਟਰ ਚੱਲਦਾ, ਉਹ ਕੁਛ ਕਾਰਨਾਂ ਕਰਕੇ ਬੰਦ ਹੋਇਆ, ਉਹਨੂੰ ਚਾਲੂ ਕਰਾਉਣ, ਅਤੇ ਸਬਜ਼ੀ ਮੰਡੀ ਜਿਹੜੀ ਕਿ 1977 ਤੋਂ ਚੱਲ ਰਹੀ ਹੈ ਕਾਗਜ਼ਾਂ 'ਚ, ਉਹਨੂੰ ਅਸਲ ਵਿੱਚ ਚਲਾਉਣ ਵਾਸਤੇ, ਅਤੇ ਇੱਕ ਭਾਦਸੋਂ ਦੇ ਸ਼ਹਿਰ ਦੇ ਵਿੱਚ ਸਰਕਾਰੀ ਕਾਲਜ ਜੋ ਬਣਨਾ ਸੀ। ਨਗਰ ਪੰਚਾਇਤ ਭਾਦਸੋਂ ਨੇ 5 ਸਾਲ ਪਹਿਲਾਂ ਉੱਥੇ ਜ਼ਮੀਨ ਦਿੱਤੀ ਸੀਗੀ, 5 ਤੋਂ 6 ਸਾਲ ਹੋ ਗਏ। ਉੱਥੇ ਨੀਂਹ ਪੱਥਰ ਵੀ ਰੱਖਿਆ ਸੀ ਉਸ ਸਮੇਂ ਮੰਤਰੀ ਨੇ, ਉਹ ਵੀ ਹਟਾ ਦਿੱਤਾ ਗਿਆ। ਉਹ ਕਾਲਜ ਕੋਈ ਨਾਮੋ ਨਿਸ਼ਾਨ ਛੱਡਿਆ ਗਿਆ, ਪਤਾ ਨਹੀਂ ਕੀ ਕਾਰਨ ਹੈ। ਪਰ ਮੈਂ ਉੱਥੇ ਇਹ ਕਿਹਾ ਸੀ, ਜੇ ਇਹ ਕਾਲਜ ਬਣਾਉਣ ਵਾਸਤੇ ਚੌਥਾ ਮੁੱਦਾ ਸੀਗਾ, ਜੇ ਇਹ ਕੰਮ 31 ਮਾਰਚ ਤੱਕ ਕੋਈ ਸ਼ੁਰੂ ਨਾ ਕੀਤਾ ਗਿਆ ਤਾਂ ਮੈਂ ਹਮਾਇਤੀਆਂ ਨੂੰ ਅਤੇ ਸਮਝਦਾਰ ਲੋਕਾਂ ਨੂੰ ਨਾਲ ਲੈ ਕੇ ਇੱਕ ਮਰਨ ਵਰਤ ਰੱਖੂੰਗਾ। ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ, ਚਾਹੇ ਮੇਰੀ ਮੌਤ ਵੀ ਹੋ ਜਾਵੇ, ਪਰ ਮੈਂ ਉੱਥੋਂ ਨਹੀਂ ਉੱਠੂੰਗਾ। ਇਸ ਕਾਰਨ ਹੀ ਮੈਨੂੰ ਪਿੱਛੇ ਕੀਤਾ ਜਾ ਰਿਹਾ। ਮੈਂ
ਜੋਸ਼ੀ ਜੀ, ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਇੱਕ ਬਿਆਨ ਦੇ ਕਰਕੇ ਟਿਕਟ ਨਹੀਂ ਦਿੱਤੀ ਗਈ, ਪਰ ਜਿਹੜੇ ਪਿਛਲੇ 11 ਸੀਗੇ ਜਿਨ੍ਹਾਂ ਨੇ 2017 ਚ ਲੋਨ ਲੜੀ ਸੀ, ਉਹਨਾਂ ਨੂੰ ਟਿਕਟ ਨਾ ਦੇਣ ਦਾ ਕੀ ਕਾਰਨ ਮੰਨਦੇ ਹੋ?
ਹਾਂਜੀ ਹਾਂ, ਹਾਂਜੀ, ਉਹ ਮੇਰੇ ਬੱਚੇ ਸੀਗੇ ਜੀ, ਕਹਿੰਦੇ ਗਰੀਬ ਬੰਦੇ ਨੇ ਇਹ, ਕਹਿੰਦੇ ਗਰੀਬ ਬੰਦੇ ਨੇ, ਇਹ ਇਲੈਕਸ਼ਨ ਨਹੀਂ ਲੜ ਸਕਦੇ। ਜਦ ਕਿ ਉਸ ਟਾਈਮ ਉਹ ਬੰਦਿਆਂ ਨੇ ਇਲੈਕਸ਼ਨ ਲੜੀ ਸੀ ਮੌਜੂਦਾ ਉਸ ਟਾਈਮ ਸਰਕਾਰ ਦੇ ਵਿਰੁੱਧ ਹੋ ਕੇ, ਕੋਈ ਡਰਿਆ ਨਹੀਂ, ਕਿਸੇ ਨੇ ਲੱਖਾਂ ਰੁਪਏ ਚੱਕੀ ਫਿਰੇ ਨੇ ਪਾਰਟੀਆਂ ਵਾਲੇ, ਕਿਸੇ ਤੋਂ ਪੈਸੇ ਨਹੀਂ ਲਏ, ਉਹ ਲੋਕ ਅੜ ਕੇ ਖੜ੍ਹੇ ਨੇ, ਅੱਜ ਘਰੇ ਵਾੜਤੇ। ਮੈਨੂੰ ਸਮਝ ਨਹੀਂ ਆ ਰਹੀ ਇਹ ਮੇਰੀ ਬੇਇੱਜ਼ਤੀ ਕਿਉਂ ਕੀਤੀ ਜਾ ਰਹੀ ਹੈ। ਫਿਰ ਮੈਂ ਅਖੀਰ ਸਬਰ ਰੱਖਿਆ ਵੀ ਚਲੋ ਮੇਰੀ ਘਰ ਵਾਲੀ ਇਲੈਕਸ਼ਨ ਲੜੂਗੀ, ਉਹਦੇ ਬੱਚੇ ਨਾਲ ਸਾਥ ਦੇਣਗੇ, ਪਰ ਅੱਜ ਸਾਨੂੰ ਵੀ ਬਾਹਰ ਕਰ ਦਿੱਤਾ। ਤਾਂ ਅਸੀਂ ਦੁਖੀ ਹੋ ਕੇ ਪਰਿਵਾਰ ਨਾਲ ਸਲਾਹ ਕਰਕੇ, ਆਪਣੇ ਹਮਾਇਤੀ ਨਾਲ ਸਲਾਹ ਕਰਕੇ ਆਜ਼ਾਦ ਉਮੀਦਵਾਰ ਤੌਰ 'ਤੇ ਇਲੈਕਸ਼ਨ ਲੜਾਂਗੇ ਅਤੇ ਜਨਤਾ ਦਾ ਸਹਿਯੋਗ ਮੰਗਦੇ ਹਾਂ, ਸਾਨੂੰ ਸਾਥ ਦਿੱਤਾ ਜਾਵੇ।
ਵਿਧਾਇਕ ਦੇਵ ਮਾਨ ਜੀ ਨੇ ਜਦੋਂ ਟਿਕਟ ਲਿਸਟ ਜਾਰੀ ਕੀਤੀ ਆ, ਉਹ ਤੋਂ ਬਾਅਦ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਜਾਂ ਕੋਈ?
ਹਾਂਜੀ, ਨਾ, ਬਿਲਕੁਲ ਨਹੀਂ ਕੀਤਾ ਜੀ, ਬਿਲਕੁਲ ਨਹੀਂ ਕੀਤਾ। ਨਾ ਉਹਨਾਂ ਨੂੰ ਲੋੜ ਸਮਝੀ ਹੈ, ਕਿਉਂਕਿ ਉਹਨਾਂ ਦੇ ਆਲੇ ਦੁਆਲੇ ਅਮੀਰ ਲੋਕ ਫਿਰਦੇ ਨੇ, ਜਿਹੜੇ ਅਮੀਰ ਲੋਕ ਉਹਨਾਂ ਦੇ ਆਲੇ ਦੁਆਲੇ ਫਿਰਦੇ ਨੇ, ਇਹ ਉਹਨਾਂ ਦਾ ਬੜਾ ਉਹਨਾਂ ਨੂੰ ਹੌਸਲਾ ਹੈ। ਪਰ ਗੱਲ ਇਹ ਹੈ, ਇਹ ਨਹੀਂ ਸਮਝਦੇ ਵੀ ਜਦੋਂ ਮੈਨੂੰ ਇੱਥੇ ਪੈਰ ਜਮਾਏ ਸੀ ਤਾਂ ਉਹੀ ਜੋਸ਼ੀ ਹੈ ਜਿਹੜਾ ਮੈਨੂੰ ਘਰ ਘਰ ਲੈ ਕੇ ਆਉਂਦਾ ਸੀ, ਇੱਥੇ ਪੈਂਦਾ ਸੀ, ਇੱਥੇ ਬਹਿੰਦਾ ਸੀ, ਇੱਥੇ ਖਾਂਦਾ ਸੀ।
ਤੁਸੀਂ ਆਪਣੇ ਤੌਰ ਤੇ MLA Gurdev Singh Dev ਮਾਨ ਨੂੰ ਕੋਈ ਵਿਸ਼ੇਸ਼ ਤੌਰ ਤੇ ਅਪੀਲ ਜਾਂ ਬੇਨਤੀ ਜਾਂ ਚੇਤਾਵਨੀ ਦੇਣੀ ਚਾਹੁੰਦੇ ਹੋ?
ਨਹੀਂ, ਮਾਨ ਸਾਹਿਬ ਨੂੰ ਮੈਂ ਇਹੀ ਕਹਿਣਾ ਗਾ, ਮਾਨ ਸਾਹਿਬ ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ, ਮੈਂ ਤੁਹਾਡੀ ਕਿੰਨੀ ਮਦਦ ਕੀਤੀ ਹੈ, ਤੁਹਾਡਾ ਸਹਿਯੋਗ ਦਿੰਦਾ ਰਿਹਾ, ਪਰ ਮੇਰੇ ਕੋਲ ਪੈਸੇ ਤਾਂ ਨਹੀਂ ਵਾਧੂ ਹੈਗੇ ਦੇਣ ਨੂੰ ਇਹ ਲੋਕਾਂ ਨੂੰ, ਨਾ ਤਾਂ ਤੁਹਾਨੂੰ ਇੰਨੀ ਅਮੀਰੀ ਲੱਗੀ ਹੈ। ਪਰ ਮੈਂ ਜੋ ਸੱਚੀ ਗੱਲ ਪਹਿਲਾਂ ਕਰਦਾ ਸੀ, ਤੁਸੀਂ ਮੈਨੂੰ ਨਾਲ ਲਾਇਆ ਸੀ, ਪਰ ਸੱਚੀਆਂ ਗੱਲਾਂ ਹੁਣ ਵੀ ਕਰੂੰਗਾ।
ਜਿਹੜੇ ਉਮੀਦਵਾਰਾਂ ਦੀ ਅੱਜ ਲਿਸਟ ਜਾਰੀ ਹੋਈ ਆ, ਤੁਸੀਂ ਕਹਿੰਦੇ ਵੀ ਕਾਂਗਰਸ ਦੂਜੀਆਂ ਪਾਰਟੀਆਂ ਚੋਂ ਆਏ ਨੇ, ਉਹਨਾਂ ਵਿੱਚੋਂ ਵਿਸ਼ੇਸ਼ ਤੌਰ ਤੇ ਐਸਾ ਬੰਦਾ ਜਿਹੜਾ ਖੁੱਲ੍ਹ ਕੇ ਪਾਰਟੀ ਦਾ ਵਿਰੋਧ ਕਰਦਾ ਹੋਵੇ, ਜਿਹਨੂੰ ਟਿਕਟ ਮਿਲੀ ਹੋਵੇ?
ਹਾਂਜੀ, ਇਹ ਸਾਰੀ ਵਿਰੋਧ ਕਰਦੇ ਰਹੇ। ਜਦੋਂ ਅਸੀਂ 2019 'ਚ ਇਲੈਕਸ਼ਨ ਲੜੀ ਸੀ, ਜਿਹੜੇ ਇੱਥੇ ਮੇਨ ਬੰਦੇ ਨੇ ਸਾਨੂੰ ਘੇਰ ਘੇਰ ਕੇ ਵਿੱਚ MLA ਸਾਹਿਬ ਸਾਡੇ ਨਾਲ ਹੁੰਦੇ ਸੀ ਅੱਜ ਦੇ, ਕਹਿੰਦੇ ਤੁਸੀਂ ਅਧਿਕਾਰ ਤੁਹਾਡੀ ਕਿਹੜੀ ਵੋਟ ਹੈ ਇੱਥੇ, ਕੀ ਕਰਨ ਆਏ ਹੋ, ਇਹ ਕਹਿੰਦੇ ਸੀਗੇ। ਅੱਜ ਉਹ ਨਾਲ ਫਿਰਦੇ ਨੇ ਉਹ।
ਨਗਰ ਕੌਂਸਲ, ਨਗਰ ਪੰਚਾਇਤ ਭਾਦਸੋਂ ਦੇ ਜਿਹੜੇ ਉਮੀਦਵਾਰ ਨੇ, ਵੋਟਰ ਨੇ ਖਾਸ ਕਰਕੇ, ਉਹਨਾਂ ਨੂੰ, ਵੋਟਰਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਵੋਟਰਾਂ ਨੂੰ ਇਹ ਅਪੀਲ ਕਰਦੇ ਹਾਂ, ਮੈਂ ਸਮਾਜ ਦੇ ਭਲੇ ਲਈ, ਮੇਰੀ ਉਮਰ 65 ਸਾਲ ਦੀ ਹੋ ਚੁੱਕੀ ਹੈ, ਸਮਾਜ ਦੇ ਭਲੇ ਲਈ ਲੜ ਰਿਹਾ, ਥੋੜ੍ਹੀ ਉਮਰ ਬਕਾਇਆ, ਮੈਨੂੰ ਸਾਥ ਦਿਓ, ਤੁਹਾਡੇ ਮੈਂ ਬੱਚਿਆਂ ਤਿੰਨ ਪੀੜ੍ਹੀਆਂ ਦਾ ਭਲਾ ਕਰਕੇ ਜਾਊਂਗਾ, ਇੱਥੇ ਕਾਲਜ ਬਣਵਾਊਂਗਾ, ਸਬਜ਼ੀ ਮੰਡੀ ਬਣਵਾ ਕੇ ਹਟੂੰਗਾ ਅਤੇ ਹਸਪਤਾਲ ਦੇ ਵਿੱਚ 40 ਡਾਕਟਰਾਂ ਦੀ ਟ੍ਰੇਨਿੰਗ ਸੈਂਟਰ ਹੈ ਜਿਹੜਾ ਚਾਲੂ ਕਰਾਊਂਗਾ ਇੱਥੇ ਮੈਂ। ਇਹ ਬਾਜ਼ਾਰ ਦਾ ਮੁੱਦਾ ਹੈ, ਜਿਹਨੂੰ ਅਫਸਰ ਅਤੇ ਆਪਣੇ MC ਬਣ ਕੇ ਠੱਗੀਆਂ ਮਾਰਦੇ ਨੇ। ਉਹ ਲੋਕ ਇਸ ਕਰਕੇ MC ਬਣਦੇ ਖਰਚ ਕਰਕੇ ਵੀ ਅਸੀਂ ਲੋਕਾਂ ਨੂੰ ਲੁੱਟਾਂਗੇ।
ਭਾਦਸੋਂ ਦੇ ਵਿੱਚ ਕਿਹੜੇ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰੋਗੇ ਤੁਸੀਂ ਆਪਣੇ ਵੱਲੋਂ?
ਪਹਿਲਾਂ ਤਾਂ ਜਿਹੜਾ ਸ਼ਹਿਰ ਦਾ ਮੁੱਖ ਮੁੱਦਾ ਹੈ, 1940 ਦੇ ਵਿੱਚ ਉਸ ਸਮੇਂ ਦੇ ਰੂਲ ਮੁਤਾਬਕ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਇਹ ਸਾਡੇ ਬਜ਼ੁਰਗਾਂ ਨੇ ਇੱਕ ਨਗਰ ਸਭਾ ਬਣਾ ਕੇ ਸ਼ਹਿਰ ਆਬਾਦ ਕੀਤਾ ਸੀ। ਉਸ ਸਮੇਂ ਉਹਨਾਂ ਨੇ ਸਾਨੂੰ ਜ਼ਮੀਨਾਂ ਵੇਚ ਕੇ ਮਕਾਨ ਬਣਵਾਏ ਸੀਗੇ। ਉਸ ਸਮੇਂ ਮੁਤਾਬਕ ਸਾਡੇ ਜੋ ਕੀਮਤ ਬਣ ਦਿੱਤੀ ਹੋਈ ਸੀ, ਉਹ ਸ਼ਰਾਰਤੀ ਲੋਕਾਂ ਨੇ ਕੇਸ ਪਾਤੇ ਵੀ ਇਹ ਤਾਂ ਜੀ ਸ਼ਾਮਲਾਟ ਜ਼ਮੀਨ ਹੈ, ਜਦ ਕਿ ਉਸ ਟਾਈਮ ਰੂਲ ਮੁਤਾਬਕ ਸਾਡੀ ਜ਼ਮੀਨ ਖਰੀਦੀ ਹੋਈ ਹੈ। ਅਸੀਂ ਕਹਿੰਦੇ ਹਾਂ ਵੀ ਚਾਹੇ ਮੈਂ ਜਿੱਤਾਂ ਚਾਹੇ ਹਾਰਾਂ, ਜਿੰਨਾ ਚਿਰ ਜਿਉਂਦਾ ਹੈ ਮੈਂ ਉਹ ਲੋਕਾਂ ਵਾਸਤੇ ਲੜੂੰਗਾ ਜਿਨ੍ਹਾਂ ਨਾਲ ਇਹ ਧੱਕਾ ਹੋ ਰਿਹਾ। ਜੇ ਇਹ ਲੋਕ ਜਿਹੜੇ ਵੱਸਦੇ ਨੇ ਇੱਥੇ, ਉਹਨਾਂ ਦੇ ਤਿੰਨ ਤਿੰਨ ਪੀੜ੍ਹੀਆਂ ਤੋਂ ਰਹਿ ਰਹੇ ਨੇ ਅਤੇ ਉਹਨਾਂ ਦੇ ਮਕਾਨ ਬਣਾਏ ਹੋਏ ਨੇ, ਬੱਚੇ ਰਹਿ ਰਹੇ ਨੇ, ਬੱਚੇ ਪੋਤੇ ਪੋਤੀਆਂ ਹੋ ਗਏ, ਆ ਬਜ਼ੁਰਗ ਚਲੇ ਵੀ ਗਏ, ਅਤੇ ਉਹਨਾਂ ਦੇ ਮਕਾਨ ਜਿਹੜੇ ਖਰੀਦੇ ਹੋਏ ਸੀ ਉਹਨੂੰ ਆਪਣੇ ਮਾਲਕੀ ਮੰਨਿਆ ਜਾਂਦਾ। ਬਾਹਰੋਂ ਅਫਸਰ ਆਉਂਦਾ ਮਹੀਨੇ ਦੋ ਮਹੀਨੇ ਵਾਸਤੇ, ਲੁੱਟ ਮਚਾ ਕੇ ਚਲਾ ਜਾਂਦਾ। ਜਿਹੜੇ ਬਾਹਰੋਂ ਆ ਕੇ MC ਪਿੰਡਾਂ 'ਚੋਂ ਆ ਕੇ ਇੱਥੇ ਬਣ ਗਏ, ਉਹ ਸਾਡੇ ਲੋਕਾਂ ਨੂੰ ਲੁੱਟਦੇ ਨੇ। ਇਕੱਠੇ ਨਾ ਹੋਣ ਕਾਰਨ ਲੋਕਾਂ ਨੂੰ ਲੁੱਟ ਮਚਾਈ ਹੋਈ ਹੈ, ਲੋਕਾਂ ਨੂੰ ਤੰਗ ਕਰਦੇ ਨੇ, ਹਰ ਟਾਈਮ ਗੁਲਾਮ ਬਣਾ ਕੇ ਰੱਖਿਆ ਹੋਇਆ ਹੈ।
ਤੁਹਾਨੂੰ ਕੋਈ ਡਰ ਹੈਗਾ ਜੇ ਤੁਸੀਂ ਆਜ਼ਾਦ ਖੜਦੇ ਹੋ ਧਮਕੀ ਦੇਣਗੇ ਤੁਹਾਨੂੰ, ਮਰਨ ਦੀ ਧਮਕੀ ਦੇਣਗੇ ਜਾਂ ਹੋਰ ਪਰੇਸ਼ਾਨ ਕਰਨਗੇ ਜੀ?
ਉਹ ਮੈਂ ਤਾਂ ਆਪ ਹੀ ਕਹਿੰਦਾ ਜੇ 31 ਮਾਰਚ ਤੱਕ ਕੋਈ ਇਹਨਾਂ ਨੇ ਸੰਘਰਸ਼ ਨਾ ਕੀਤਾ, ਮਰਨ ਵਰਤ 'ਤੇ ਬੈਠੂੰਗਾ। ਜੇ ਜਿੰਨ ਚਾਹੇ ਮਸਲੇ ਹੱਲ ਨਾ ਹੋਏ, ਮਰ ਕੇ ਉੱਠੂੰਗਾ ਉੱਥੋਂ।
ਜਿਹੜੇ ਤੁਹਾਡੇ ਪਿਛਲੇ ਸਾਥੀ ਸੀਗੇ ਜਿਨ੍ਹਾਂ ਨੇ ਪਿਛਲੀ ਇਲੈਕਸ਼ਨ ਲੜੀ ਸੀ, ਜੇ ਉਹ ਚਾਹਣ ਤਾਂ ਉਹਨਾਂ ਨੂੰ ਤੁਸੀਂ ਇਕੱਠੇ ਹੋ ਕੇ ਟਿਕਟ ਲੜਾਉਣਾ ਚਾਹੋਗੇ ਆਪਣੇ ਨਾਲ ਆਜ਼ਾਦ?
ਤੇ ਅੱਜ ਇਹ ਸਮਾਂ ਹੋ ਗਿਆ, ਮੈਂ ਪਿੱਛੇ ਰਹਿ ਗਿਆ, ਉਹ ਬੱਚੇ ਹੋਰ ਪਾਰਟੀ ਚਲੇ ਗਏ। ਮੈਨੂੰ ਉਹਨਾਂ ਦਾ ਆਸ਼ੀਰਵਾਦ ਹੈ ਅਤੇ ਮੈਂ ਵੀ ਉਹਨਾਂ ਦਾ ਨੌਕਰੀ ਪਰਮਾਤਮਾ ਵੱਲੋਂ ਕਰਦਾ, ਬੱਚੇ ਚੜ੍ਹਦੀ ਕਲਾ 'ਚ ਰਹਿਣ।